ਲਓ ਜੀ, ਆਪਾਂ ਪਹੁੰਚ ਗਏ ਆਪਣੇ ਮਾਛੀਵਾੜਾ ਸਾਹਿਬ ਵਾਲੀ ਡੀਲਰਸ਼ਿਪ ਤੇ। ਤੇ ਰੂਟਾਵੇਟਰ ਜਿਹੜੇ ਨਵੇਂ ਆਏ ਸੀ ਉਹ ਕੱਸਤੇ ਤੇ ਕੁਛ ਕੁ ਵਿੱਚ ਰਹਿ ਵੀ ਗਏ। ਮੁੰਡਿਆਂ ਨੇ ਇਹ ਵੀ ਹੌਲੀ ਹੌਲੀ ਤਿਆਰ ਕਰੇ ਦੇਣੇ ਆ। ਤੇ ਪੁਰਾਣੇ ਰੂਟਾਵੇਟਰ ਵੀ ਕੱਦੂ ਤੋਂ ਪਹਿਲਾਂ ਸਰਵਿਸ ਲਈ ਆਉਣ ਲੱਗ ਗਏ। ਕਿਸੇ ਦਾ ਤੇਲ ਚੇਂਜ ਕਰਨਾ, ਕਿਸੇ ਦੇ ਬਲੇਡ ਨਵੇਂ ਪਾਉਣੇ ਆ, ਉਹ ਵੀ ਆਪਣੇ ਕੋਲ ਆਉਣ ਲੱਗ ਗਏ ਨੇ ਜੀ। ਤੇ ਇਹ ਵੀ ਸਰਵਿਸ ਕਰਕੇ ਪੂਰੀ ਖੜਾਵਾਂਗੇ ਜੀ। ਤੇ ਬਾਕੀ ਬੇਲਰ ਵੀ ਆਉਣ ਲੱਗ ਗਏ, ਇਹਨਾਂ ਦੀ ਵੀ ਪੂਰੀ ਸਰਵਿਸ ਚੱਲ ਰਹੀ ਹੈ ਜੋਰਾਂ ਸ਼ੋਰਾਂ ਨਾਲ। ਤੇ ਇੱਕ ਬਾਈ ਆਪਣੇ ਕੋਲ ਟੂ ਰੋ ਵਾਲੀ ਮਸ਼ੀਨ ਆ ਜੀ, ਨਵੇਂ ਸ਼ਹਿਰ ਏਰੀਏ ਦੇ ਵਿੱਚ, ਰੋਪੜ ਏਰੀਏ 'ਚ ਬਈ, ਮਾਛੀਵਾੜਾ ਸਾਹਿਬ ਏਰੀਏ 'ਚ। ਕਿਸੇ ਨੂੰ ਵੀ ਇਹ ਮਸ਼ੀਨ ਦੀ ਡੈਮੋ ਚਾਹੀਦੀ ਵੀ ਬਾਈ ਦੱਸ ਦਿਓ। ਤੇ ਆਪਣੇ ਬੰਦੇ ਪਿੰਡ ਦੇ ਵਿੱਚ ਬੰਦੇ ਇਕੱਠੇ ਕਰ ਲੈਣ ਤੇ ਟਰੈਕਟਰ ਉਹਨਾਂ ਦਾ ਆਪਦਾ ਹੋਵੇ 65 ਤੋਂ 70 ਪਾਵਰ ਦਾ, ਤੇ ਅਸੀਂ ਮਸ਼ੀਨ ਉੱਥੇ ਲੈ ਕੇ ਆ ਜਾਵਾਂਗੇ ਤੇ ਉਹਨਾਂ ਨੂੰ ਆਪਾਂ ਡੈਮੋ ਦਿਖਾ ਦਾਂਗੇ ਵੀ ਕਿੱਦਾਂ ਦਾ ਇਹ ਟੋਕਾ ਕਰਦੀ ਹੈ, ਜਿਹੜੇ ਵੀਰ ਲੈਣ ਦਾ ਚਾਹਵਾਨ ਨੇ। ਇਹ ਸਿੰਗਲ ਰੋ ਵਾਲੀ ਨਹੀਂ ਹੈਗੀ, ਇਹ ਡਬਲ ਰੋ ਵਾਲੀ ਆ। ਕਿਸੇ ਨੇ ਵੀ ਲੈਣੀ ਹੋਈ, ਕਿਸੇ ਨੇ ਡੈਮੋ ਲੈਣਾ ਹੋਇਆ ਤਾਂ ਆਪਣੇ ਨਾਲ ਬਾਈ ਜੀ ਕਰ ਲਿਓ ਸੰਪਰਕ। ਤੇ ਨੰਬਰ ਹੈਗਾ ਆਪਣਾ 7837585393 ਜੀ। ਜੇ ਆਹ ਮਸ਼ੀਨ ਦਾ ਡੈਮੋ ਲੈਣਾ, ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਲੈਣਾ ਤਾਂ ਆਹ ਨੰਬਰ ਤੇ ਸੰਪਰਕ ਕਰਿਓ। ਤੇ ਅੱਗੇ ਜਿਹੜੀ ਆਪਾਂ ਵੀਡੀਓ ਇਹਦੇ ਨਾਲ ਅਟੈਚ ਕਰਨੀ ਆ, ਉਹ ਹੈਗੀ ਆ ਬਾਈ ਜੀ ਟਰੈਕਟਰ ਵਾਲੀ। ਉਹ ਜਦੋਂ ਵੀਡੀਓ ਚੱਲੂਗੀ ਤਾਂ ਉਹ ਉਹਨਾਂ ਦੇ ਵੀਡੀਓ ਦੇ ਥੱਲੇ ਨੰਬਰ ਆ ਜਾਣਾ ਟਰੈਕਟਰ ਵਾਲੇ ਵੀਰਾਂ ਦਾ, ਜਿਨ੍ਹਾਂ ਕੋਲ ਸੈਕਿੰਡ ਹੈਂਡ ਟਰੈਕਟਰ ਖੜੇ ਆ, ਉਸ ਨੰਬਰ ਤੇ ਜਿਹਨੇ ਵੀ ਟਰੈਕਟਰ ਲੈਣਾ ਤਾਂ ਉਸ ਨੰਬਰ ਤੇ ਸੰਪਰਕ ਕਰਿਓ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੁਣੇ ਚੱਲਦੀ ਵੀਡੀਓ 'ਚ, ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ। ਤੇ ਪਹਿਲਾ ਜਿਹੜਾ ਟਰੈਕਟਰ ਬਾਈ ਉਹਨਾਂ ਕੋਲ ਖੜਾ ਕੁਬੋਟਾ, ਬਹੁਤ ਸਾਫ਼ ਟਰੈਕਟਰ ਹੈ ਜੀ, MU 5502 ਜਾਪਾਨੀ ਟਰੈਕਟਰ। ਤੇ ਜੇ ਆਪਾਂ ਬਾਈ ਇਹਦੇ ਪਿੱਛੇ ਵਾਲੇ ਟਾਇਰਾਂ ਦੀ ਗੱਲ ਕਰੀਏ ਤਾਂ MRF company ਦੇ ਪਿਛਲੇ ਟਾਇਰ ਨੇ ਜੀ, 16 9 28 ਦੇ ਪਿੱਛੇ ਵਾਲੇ ਟਾਇਰ ਨੇ। ਤੇ ਜਿਹੜੇ ਮੂਹਰੇ ਵਾਲੇ ਟਾਇਰ ਨੇ 750 16 ਦੇ ਨੇ ਜੀ। ਤੇ ਟਾਇਰ ਵੀ ਬਿਲਕੁਲ ਨਵੇਂ ਖੜੇ ਨੇ, ਚੌਕੜਾ ਹੀ ਟਾਇਰਾਂ ਦਾ ਬਿਲਕੁਲ ਸਾਫ਼ ਤੇ ਬਿਲਕੁਲ ਨਵਾਂ ਖੜਾ। ਤੇ ਜੇ ਆਪਾਂ ਕੁਬੋਟਾ ਦੇ ਮਾਡਲ ਦੀ ਗੱਲ ਕਰੀਏ ਤਾਂ 2022 ਮਾਡਲ ਟਰੈਕਟਰ ਆ ਜੀ ਇਹ ਕੁਬੋਟਾ, ਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਬਹੁਤ ਸਾਫ਼ ਕੰਡੀਸ਼ਨ 'ਚ ਟਰੈਕਟਰ ਖੜਾ ਜੀ। ਤੇ ਬਾਕੀ ਇਹਦੇ ਤੁਹਾਨੂੰ ਆਪਾਂ ਸਾਰਾ ਨੇੜੇ ਕਰਕੇ ਕੈਮਰਾ ਦਿਖਾ ਦਿੰਦੇ ਆ। ਲੀਕੇਜ ਤਾਂ ਕਿਤੋਂ ਹੁੰਦੀ ਨਹੀਂ ਕਿਉਂਕਿ ਬ੍ਰਾਂਡ ਟਰੈਕਟਰ ਆ ਬਾਹਰਲੇ। ਤੇ ਗੇਅਰ ਦਿਖਾ ਦਿੰਦੇ ਆ ਇਹਦਾ, ਹਾਈ ਲੋ ਮੀਡੀਅਮ ਇੱਧਰ ਹੁੰਦਾ ਤੇ ਬੈਕ ਵੀ ਇੱਧਰ ਹੀ ਹੁੰਦਾ। ਤੇ ਪਰਲੇ ਪਾਸੇ ਦੂਜਾ, ਪਹਿਲਾ, ਦੂਆ, ਤੀਆ, ਚੌਥਾ। ਤੇ ਇਹਦਾ ਹਾਈ ਲੋ ਮੀਡੀਅਮ ਤੇ ਚਾਰ ਗੇਅਰ ਹੁੰਦੇ ਨੇ, ਬੈਕ ਹੁੰਦਾ ਚੌਥਾ ਇੱਧਰਲੇ ਪਾਸੇ। ਤੇ ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ ਕੁਬੋਟਾ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਕਰ ਲਿਓ ਸੰਪਰਕ। ਜੇ ਮਾਡਲ ਦੀ ਗੱਲ ਕਰੀਏ ਟਰੈਕਟਰ ਦੀ ਤਾਂ 2022 ਮਾਡਲ ਟਰੈਕਟਰ ਆ ਕੁਬੋਟਾ। ਤੇ ਜਿਹੜੀ ਇਹਦੀ ਡਿਮਾਂਡ ਆ ਬਾਈ ਉਹਨਾਂ ਨੇ ਕਰੀ ਹੋਈ 6,65,000 ਰੁਪਈਆ ਬਾਈ ਜੀ ਟਰੈਕਟਰ ਦੀ ਡਿਮਾਂਡ ਆ, ਤੇ ਮੌਕੇ ਤੇ ਘੱਟ ਵੱਧ ਹੋ ਜਾਊਗਾ। ਗੱਲ ਤਾਂ ਸੌਦਾ ਤਾਂ ਬਾਈ ਜੀ ਬਹਿ ਕੇ ਹੀ ਹੁੰਦਾ ਹੁੰਦਾ। ਜਿੰਨੀਆਂ ਵੀ ਆਪਾਂ ਡਿਮਾਂਡਾਂ ਦੱਸਾਂਗੇ ਬਾਈ, ਉਹ ਸਿਰਫ ਡਿਮਾਂਡ ਦੱਸੀ ਹੋਈ ਆ, ਬਾਕੀ ਸੌਦਾ ਬਹਿ ਕੇ ਹੋਊਗਾ। ਜਿੰਨੇ ਵੀ ਟਰੈਕਟਰਾਂ ਦੀ ਡਿਮਾਂਡ ਦੱਸਾਂਗੇ। ਕੁਬੋਟਾ ਹੈਗਾ 6,65,000 ਦਾ, 2022 ਮਾਡਲ। ਤੇ ਉਹ ਤੋਂ ਬਾਅਦ ਬਾਈ ਉਹਨਾਂ ਕੋਲ ਜਿਹੜਾ ਅੱਗੇ ਟਰੈਕਟਰ ਆ ਜਾਂਦਾ ਨਿਊ ਹਾਲੈਂਡ 3602।
ਜੇ ਪਿੱਛੇ ਟਾਇਰਾਂ ਦੀ ਗੱਲ ਕਰੀਏ ਤਾਂ ਅਪੋਲੋ ਕੰਪਨੀ ਦੇ ਜਿਹੜੇ ਪਿਛਲੇ ਟਾਇਰ ਨੇ ਜੀ, ਤੇ ਜਿਹੜੇ ਫਰੰਟ ਵਾਲੇ ਟਾਇਰ ਨੇ ਉਹ ਹੈਗੇ ਨੇ ਜੀ ਗੁੱਡਈਅਰ ਦੇ। 750 16 ਦੇ ਮੂਹਰਲੇ ਟਾਇਰ ਨੇ ਤੇ 14 ਦੇ ਪਿਛਲੇ ਟਾਇਰ ਨੇ ਜੀ ਇਹਦੇ, 14 ਨੰਬਰ ਦੇ। ਟਰੈਕਟਰ ਬਿਲਕੁਲ ਸਾਫ਼ ਆ, ਨਿਊ ਹਾਲੈਂਡ 3602, ਲੀਕੇਜ ਕਿਤੋਂ ਨਹੀਂ ਹੈਗੀ। ਤੇ ਜੇ ਇਹਦੇ ਆਪਾਂ ਮਾਡਲ ਦੀ ਗੱਲ ਕਰੀਏ ਬਾਈ ਜੀ, 2016 ਮਾਡਲ ਟਰੈਕਟਰ ਆ ਜੀ 3602। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, 3,75,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਤੇ ਬਾਕੀ ਟਰੈਕਟਰ ਪੂਰਾ ਸਾਫ਼ ਆ, ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਿੰਦੇ ਆ। ਦੇਖੋ, ਲੀਕੇਜ ਕਿਤੋਂ ਨਹੀਂ ਹੈਗੀ, ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ। ਤੇ ਉਹ ਤੋਂ ਬਾਅਦ ਜਿਹੜਾ ਟਰੈਕਟਰ ਆ ਜਾਂਦਾ ਆਪਣੇ ਕੋਲ ਸੋਨਾਲੀਕਾ ਜੀ। ਸੋਨਾਲੀਕਾ ਹੈਗਾ ਜੀ 750 ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ ਜੀ। ਟਾਇਰ ਇਹਦੇ ਵੀ ਪੂਰੇ ਵਧੀਆ ਖੜੇ ਨੇ ਜੀ। ਪਿਛਲੇ ਟਾਇਰ ਇਹਦੇ ਹੋਣਗੇ ਜੀ 14 ਦੇ ਤੇ ਮੂਹਰਲੇ 750 16 ਦੇ ਆ। ਤੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ ਸੋਨਾਲੀਕਾ ਦੇ ਦੀ ਜੀ 2021 ਮਾਡਲ ਟਰੈਕਟਰ ਆ ਜੀ। ਤੇ ਲੀਕੇਜ ਕਿਤੋਂ ਨਹੀਂ ਹੈਗੀ, ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ ਜੀ। ਤੇ 3 ਸਪੀਡ 'ਚ ਟਰੈਕਟਰ ਆ ਜੀ। ਆ ਦੇਖੋ, ਹਾਈ ਲੋ ਮੀਡੀਅਮ ਤੇ ਸ਼ਟਲ ਗੇਅਰ ਲੱਗਿਆ ਹੋਇਆ ਉੱਪਰ। ਸੋਨਾਲੀਕਾ 750, 2021 ਮਾਡਲ ਟਰੈਕਟਰ ਆ। ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ 5,35,000 ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ ਜੀ ਸੋਨਾਲੀਕੇ ਦੀ। ਤੇ ਉਹ ਤੋਂ ਬਾਅਦ ਬਾਈ ਉਹਨਾਂ ਕੋਲ ਟਰੈਕਟਰ ਆ ਜਾਂਦਾ, ਜਿਵੇਂ ਆਪਾਂ ਕਹਿੰਦੇ ਆ, ਆਪਾਂ ਦੁਆਬੇ ਏਰੀਏ ਦੇ ਵਿੱਚ ਖੜੇ ਆ ਰਾਹੋਂ ਚ, ਤੇ ਦੁਆਬੇ ਦੀ ਸ਼ਾਨ ਆ ਇਹ ਟਰੈਕਟਰ ਨਿਊ ਹਾਲੈਂਡ। ਤੇ ਨਿਊ ਹਾਲੈਂਡ ਹੈਗਾ 5620 ਤੇ ਰੇਡੀਅਲ ਟਾਇਰ ਪਾਏ ਹੋਏ ਨੇ ਜੀ। ਤੇ ਟਾਇਰ ਵੀ ਪੂਰੇ ਵਧੀਆ ਖੜੇ ਨੇ ਜੀ, ਰੇਡੀਅਲ ਟਾਇਰ ਪਾਏ ਹੋਏ ਨੇ, ਮੂਹਰੇ ਵੀ ਵੱਡੇ ਟਾਇਰ ਪਾਏ ਹੋਏ 10 ਨੰਬਰ ਦੇ, 10 16 ਦੇ ਜੀ। ਜੇ ਆਪਾਂ ਬਾਈ ਜੀ ਇਹਦੀ ਗੱਲ ਕਰੀਏ ਮਾਡਲ ਦੀ, 5620 ਜਿਹੜਾ ਹੈਗਾ ਇਹ 2020 ਮਾਡਲ ਟਰੈਕਟਰ ਆ ਜੀ। 2020 ਮਾਡਲ ਟਰੈਕਟਰ ਆ ਹਾਲੈਂਡ 5620 ਤੇ ਲੀਕੇਜ ਤਾਂ ਕਿਤੋਂ ਹੈ ਹੀ ਨਹੀਂ, ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ ਜੀ, ਬਿਲਕੁਲ ਓਕੇ ਕੰਡੀਸ਼ਨ 'ਚ ਟਰੈਕਟਰ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਹਾਲੈਂਡ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ 5620। ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ 5620 ਦੀ ਜੀ, ਤਾਂ ਇਹਦੀ ਡਿਮਾਂਡ ਹੈਗੀ ਆ 8,80,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। 8,80,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਕਿਸੇ ਨੂੰ ਵੀ ਚਾਹੀਦਾ ਹੋਇਆ ਤਾਂ ਕਰ ਲਿਓ ਸੰਪਰਕ। ਤੇ ਉਹ ਤੋਂ ਬਾਅਦ ਬਾਈ ਉਹਨਾਂ ਕੋਲ ਜਿਹੜਾ ਟਰੈਕਟਰ ਆ ਜਾਂਦਾ ਫੇਰ ਕੁਬੋਟਾ MU 4501। ਇਹ ਜਿਹੜਾ ਟਰੈਕਟਰ ਆ, ਇਹ 4 ਵੀਲ ਟਰੈਕਟਰ ਆ। ਜੇ ਮਾਡਲ ਦੀ ਗੱਲ ਕਰੀਏ, 2017 ਮਾਡਲ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਜੇ ਆਪਾਂ ਕਰੀਏ ਬਾਈ ਇਹਦੀ ਡਿਮਾਂਡ ਦੀ ਗੱਲ, ਇਹਦੀ 5 ਲੱਖ ਰੁਪਈਆ ਬਾਈ ਹੋਣੀ ਡਿਮਾਂਡ ਕਰਦੇ ਨੇ ਜੀ। ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ।
ਉਹ ਤੋਂ ਬਾਅਦ ਜਿਹੜਾ ਅਗਲਾ ਟਰੈਕਟਰ ਆ ਜਾਂਦਾ ਜੀ ਸਵਰਾਜ 735। ਇਹ ਵੀ ਪੂਰਾ ਵਧੀਆ ਟਰੈਕਟਰ ਆ, ਸਾਫ਼ ਆ ਜੀ। ਸਵਰਾਜ 744 ਆ, ਸੌਰੀ, 744 ਸਵਰਾਜ ਆ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 2018 ਮਾਡਲ ਜਿਹੜਾ ਇਹ ਟਰੈਕਟਰ ਹੈ ਜੀ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ 3 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ ਸਵਰਾਜ ਦੀ, 744 ਦੀ। ਤੇ ਉਹ ਤੋਂ ਬਾਅਦ ਜਿਹੜਾ ਬਾਈ ਉਹਨਾਂ ਕੋਲ ਟਰੈਕਟਰ ਖੜਾ ਹੈਗਾ ਫਾਰਮ ਟਰੈਕ 60 ਜੀ। ਟਾਇਰ ਟੂਰ ਇਹਦੇ ਵੀ ਪੂਰੇ ਵਧੀਆ ਖੜੇ ਨੇ ਜੀ, ਤੇ ਸਵਰਾਜ ਦੇ ਵੀ ਟਾਇਰ ਵਧੀਆ ਖੜੇ ਨੇ। ਤੇ ਫਾਰਮ ਟਰੈਕ 60 ਜਿਹੜਾ ਮਾਡਲ ਹੈਗਾ, 2001 ਮਾਡਲ ਟਰੈਕਟਰ ਆ। ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ 2,35,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਜਿੰਨੇ ਟਰੈਕਟਰਾਂ ਦੀ ਬਾਈ ਡਿਮਾਂਡ ਦੱਸੀ ਆ, ਇਹ ਆਪਾਂ ਸਿਰਫ ਡਿਮਾਂਡ ਦੱਸੀ ਆ ਬਾਈ, ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਕੋਈ ਵੀ ਟਰੈਕਟਰ, ਕਰ ਲਿਓ ਸੰਪਰਕ। ਤੇ ਉਹ ਤੋਂ ਬਾਅਦ ਜਿਹੜਾ ਆ ਜਾਂਦਾ ਫਾਰਮ ਟਰੈਕ ਫੇਰ ਦੁਬਾਰਾ 60 ਆ ਜਾਂਦਾ। ਤੇ ਇਹਦਾ ਜਿਹੜਾ ਮਾਡਲ ਹੈਗਾ 2004 ਮਾਡਲ ਟਰੈਕਟਰ ਆ, ਤੇ ਇਹਦੀ ਡਿਮਾਂਡ ਹੈਗੀ ਆ ਜੀ 2,25,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਕਿਸੇ ਨੂੰ ਵੀ ਚਾਹੀਦਾ ਹੋਇਆ ਤਾਂ ਬਾਈ ਜੀ ਕਰ ਲਿਓ ਸੰਪਰਕ ਬਾਈ ਉਹਨਾਂ ਨਾਲ। ਤੇ ਹੋਰ ਵੀ ਬਾਈ ਆ ਟਰੈਕਟਰ ਖੜੇ ਨੇ ਮਹਿੰਦਰੇ, ਇਹਨਾਂ ਬਾਰੇ ਕੋਈ ਖਾਸ ਜਾਣਕਾਰੀ ਹੈ ਨਹੀਂ। ਮਹਿੰਦਰਾ 475 DI ਖੜਾ, ਫੇਰ 475 DI ਖੜਾ, ਉਹ ਤੋਂ ਬਾਅਦ ਫੇਰ 475 DI ਖੜਾ। ਤਿੰਨੇ ਮਹਿੰਦਰਾ 475 DI ਖੜੇ ਆ। ਜੇ ਇਹਨਾਂ ਬਾਰੇ ਕੋਈ ਵੀ ਜਾਣਕਾਰੀ ਵਾਧੂ ਲੈਣੀ ਹੋਈ ਤਾਂ ਥੱਲੇ ਬਾਈ ਨੰਬਰ ਚੱਲ ਰਿਹਾ ਸਕਰੀਨ ਤੇ, ਤੇ ਪਰਗਣ ਬਾਈ ਉਹਨਾਂ ਨਾਲ ਸੰਪਰਕ ਕਰਕੇ ਇਹਨਾਂ ਬਾਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਕਿਸੇ ਵੀ ਟਰੈਕਟਰ ਬਾਰੇ ਬਾਈ ਜੀ ਜਾਣਕਾਰੀ ਲੈਣੀ ਹੋਈ, ਕਿਸੇ ਵੀ ਟਰੈਕਟਰ ਬਾਰੇ, ਚਾਹੇ ਸਭ ਤੋਂ ਮੂਹਰੇ ਕੁਬੋਟਾ ਖੜਾ, ਉਹ ਤੋਂ ਬਾਅਦ 3602 ਖੜਾ, ਸੋਨਾਲੀਕਾ 5620, ਫੇਰ ਕੁਬੋਟਾ, ਸਵਰਾਜ, ਦੋ ਫਾਰਮ ਟਰੈਕ ਖੜੇ ਨੇ ਤੇ ਆ 475 ਟਰੈਕਟਰ ਖੜੇ ਨੇ। ਮੇਲਾ ਪੂਰਾ ਟਰੈਕਟਰਾਂ ਦਾ ਲੱਗਿਆ ਹੋਇਆ। ਕਿਸੇ ਨੂੰ ਵੀ ਬਾਈ ਜੀ ਚਾਹੀਦੇ ਹੋਏ ਕੋਈ ਵੀ ਟਰੈਕਟਰ, ਕਿਸੇ ਵੀ ਬਾਰੇ ਜਾਣਕਾਰੀ ਹੋਰ ਵਾਧੂ ਚਾਹੀਦੀ, ਥੱਲੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਤਾਂ ਤੁਸੀਂ ਬਾਈ ਉਹਨਾਂ ਨਾਲ ਬਾਈ ਸੰਪਰਕ ਕਰ ਸਕਦੇ ਹੋ। ਤੇ ਤੁਹਾਨੂੰ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਦਿਖਾ ਦਿੰਨੇ ਆ। ਤੇ ਮਹਿੰਦਰਾ ਟਰੈਕਟਰ ਖੜਾ ਬਾਈ ਉਹਨਾਂ ਕੋਲ ਜੀ। ਇਹ ਹੈਗਾ ਜੀ 595, ਮਹਿੰਦਰਾ 595 ਜੀ ਟਰਬੋ। ਮਹਿੰਦਰਾ 595, ਉੱਤੇ ਉਹ ਲਿਖਿਆ ਵੀ ਹੋਇਆ ਟਰਬੋ, ਤੇ ਟਰਬੋ ਤੇ ਇਹਦੇ ਉੱਤੇ ਲੱਗੀ ਹੋਈ ਆ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2006 ਮਾਡਲ ਟਰੈਕਟਰ ਆ ਜੀ, ਮਹਿੰਦਰਾ 595 ਟਰਬੋ, 2006 ਮਾਡਲ ਟਰੈਕਟਰ ਆ। ਟਾਇਰ ਟੂਰ ਮੂਹਰੇ 6 ਨੰਬਰ ਦੇ ਆ ਤੇ ਪਿੱਛੇ ਹੈਗੇ ਨੇ ਜੀ 13 ਦੇ। ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ, ਟਾਇਰ ਵੀ ਪੂਰੇ ਵਧੀਆ ਖੜੇ ਨੇ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਹਦੀ ਡਿਮਾਂਡ ਹੈਗੀ ਜੀ 2,65,000 ਰੁਪਈਆ ਇਸ ਟਰੈਕਟਰ ਦੀ ਜੀ ਡਿਮਾਂਡ ਆ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਕਰ ਲਿਓ ਸੰਪਰਕ ਬਾਈ ਇਹਨਾਂ ਨਾਲ ਜੀ।
ਤੇ ਇਹ ਸੀਗੇ ਬਾਈ ਉਹਨਾਂ ਕੋਲ ਟਰੈਕਟਰ ਖੜੇ ਤੇ ਸਾਰੇ ਟਰੈਕਟਰਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਤੀ। ਬਾਕੀ ਵੀਡੀਓ ਦੇ ਥੱਲੇ ਨੰਬਰ ਚੱਲ ਰਿਹਾ, ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਹੋਈ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ, ਕਿਸੇ ਵੀ ਬਾਰੇ ਜਾਣਕਾਰੀ ਲੈਣੀ ਹੋਈ। ਤੇ ਬਾਈ ਜੀ, ਜੇਕਰ ਵੀਡੀਓ ਵਧੀਆ ਲੱਗਦੀ ਆ ਤਾਂ ਬਾਈ ਆਪਣੇ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਕੇ ਜਾਇਓ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।